ਅਸੀਂ ਜਦੋਂ ਮੈਂ ਇੱਥੇ ਆਈ ਸੀਗੀ ਪਹਿਲੇ ਵਾਰ, ਇੱਥੇ ਮੈਂ ਕੰਮ ਕਰਨ ਆਈ ਸੀ, ਵਾਹਿਗੁਰੂ ਨੇ ਮੈਨੂੰ ਖੁਦ ਹੀ ਜੋੜ ਲਿਆ। ਔਰ ਆਲਮਗੀਰ ਵੀ ਜਾਂਦੀ ਆ ਮੈਂ ਸੇਵਾ ਤੇ, ਔਰ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ। ਮੈਂ ਖੁਦ ਨਹੀਂ ਆਂਦੀ, ਵਾਹਿਗੁਰੂ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਜੁੜੋ।
ਬੁਲਾਉਂਦੇ ਨੇ ਮਤਲਬ, ਹੈ ਨਾ?
ਮੈਂ ਖੁਦ ਨਹੀਂ ਆਂਦੀ। ਮੈਂ ਇੱਕ ਦਿਨ ਆਈ ਸੀ, ਇੱਥੇ ਕੰਮ ਕਰਨ ਆਈ ਸੀ ਪੈਂਪਲੇਟਸ ਵੰਡਣ। ਉਸ ਤੋਂ ਬਾਅਦ ਮੈਂ ਮੇਰਾ ਅੰਦਰੋਂ ਆਵਾਜ਼ ਆਂਦੀ, ਮੈਂ ਹੁਣ ਰੋਜ਼ ਆਂਦੀ ਆ, ਬੁੱਧਵਾਰ ਤੇ ਬੁੱਧਵਾਰ ਹਮੇਸ਼ਾ ਆਂਦੀ ਹੁਣ ਮੈਂ। ਔਰ ਵਾਹਿਗੁਰੂ ਮੈਨੂੰ ਏਦਾਂ ਹੀ ਜੋੜੀ ਰੱਖੀ ਔਰ ਆਪਣੀ ਚੜ੍ਹਦੀ ਕਲਾ 'ਚ ਰੱਖੀ।
ਠੀਕ।
ਮੈਂ ਮੈਂ ਨਹੀਂ ਜਾਣਾ ਗੁਰਦੁਆਰੇ, ਪਰ ਪਤਾ ਨਹੀਂ ਬਾਬਾ ਜੀ ਆਪੇ ਖਿੱਚ ਕੇ ਲਿਆਂਦੇ ਨੇ ਉਹਨੂੰ।
ਖਿੱਚ ਪੈਂਦੀ ਹੈ ਮਤਲਬ, ਹੈ ਨਾ?
ਹਾਂਜੀ, ਬਹੁਤ ਬਹੁਤ ਖਿੱਚ ਪੈਂਦੀ ਹੈ। ਛੇ ਵਜੇ ਗੁਰਦੁਆਰੇ ਮੈਂ ਵਾਰੀ ਦਾਂਗੀ ਸਾਹਿਬ ਪਾਠ ਦੀ, ਇੱਥੇ ਆ ਕੇ ਸੇਵਾ ਕਰਾਂਗੀ, ਇਹ ਸਕੂਨ ਬੜਾ ਮਿਲਦਾ ਹੈ।
ਠੀਕ ਹੈ।
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਮੈਂ ਇੱਥੇ ਆਈ ਸੀਗੀ ਪਹਿਲੇ ਵਾਰ, ਇੱਥੇ ਮੈਂ ਕੰਮ ਕਰਨ ਆਈ ਸੀ, ਵਾਹਿਗੁਰੂ ਨੇ ਮੈਨੂੰ ਖੁਦ ਹੀ ਜੋੜ ਲਿਆ। ਔਰ ਆਲਮਗੀਰ ਵੀ ਜਾਂਦੀ ਆ ਮੈਂ ਸੇਵਾ ਤੇ, ਔਰ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ। ਮੈਂ ਖੁਦ ਨਹੀਂ ਆਂਦੀ, ਵਾਹਿਗੁਰੂ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਜੁੜੋ।
ਬੁਲਾਉਂਦੇ ਨੇ ਮਤਲਬ, ਹੈ ਨਾ?
ਮੈਂ ਖੁਦ ਨਹੀਂ ਆਂਦੀ। ਮੈਂ ਇੱਕ ਦਿਨ ਆਈ ਸੀ, ਇੱਥੇ ਕੰਮ ਕਰਨ ਆਈ ਸੀ ਪੈਂਪਲੇਟਸ ਵੰਡਣ। ਉਸ ਤੋਂ ਬਾਅਦ ਮੈਂ ਮੇਰਾ ਅੰਦਰੋਂ ਆਵਾਜ਼ ਆਂਦੀ, ਮੈਂ ਹੁਣ ਰੋਜ਼ ਆਂਦੀ ਆ, ਬੁੱਧਵਾਰ ਤੇ ਬੁੱਧਵਾਰ ਹਮੇਸ਼ਾ ਆਂਦੀ ਹੁਣ ਮੈਂ। ਔਰ ਵਾਹਿਗੁਰੂ ਮੈਨੂੰ ਏਦਾਂ ਹੀ ਜੋੜੀ ਰੱਖੀ ਔਰ ਆਪਣੀ ਚੜ੍ਹਦੀ ਕਲਾ 'ਚ ਰੱਖੀ।
ਠੀਕ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਂ ਨਹੀਂ ਜਾਣਾ ਗੁਰਦੁਆਰੇ, ਪਰ ਪਤਾ ਨਹੀਂ ਬਾਬਾ ਜੀ ਆਪੇ ਖਿੱਚ ਕੇ ਲਿਆਂਦੇ ਨੇ ਉਹਨੂੰ।
ਖਿੱਚ ਪੈਂਦੀ ਹੈ ਮਤਲਬ, ਹੈ ਨਾ?
ਹਾਂਜੀ, ਬਹੁਤ ਬਹੁਤ ਖਿੱਚ ਪੈਂਦੀ ਹੈ। ਛੇ ਵਜੇ ਗੁਰਦੁਆਰੇ ਮੈਂ ਵਾਰੀ ਦਾਂਗੀ ਸਾਹਿਬ ਪਾਠ ਦੀ, ਇੱਥੇ ਆ ਕੇ ਸੇਵਾ ਕਰਾਂਗੀ, ਇਹ ਸਕੂਨ ਬੜਾ ਮਿਲਦਾ ਹੈ।
ਠੀਕ ਹੈ।
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਮੈਂ ਇੱਥੇ ਆਈ ਸੀਗੀ ਪਹਿਲੇ ਵਾਰ, ਇੱਥੇ ਮੈਂ ਕੰਮ ਕਰਨ ਆਈ ਸੀ, ਵਾਹਿਗੁਰੂ ਨੇ ਮੈਨੂੰ ਖੁਦ ਹੀ ਜੋੜ ਲਿਆ। ਔਰ ਆਲਮਗੀਰ ਵੀ ਜਾਂਦੀ ਆ ਮੈਂ ਸੇਵਾ ਤੇ, ਔਰ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ। ਮੈਂ ਖੁਦ ਨਹੀਂ ਆਂਦੀ, ਵਾਹਿਗੁਰੂ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਜੁੜੋ।
ਬੁਲਾਉਂਦੇ ਨੇ ਮਤਲਬ, ਹੈ ਨਾ?
ਮੈਂ ਖੁਦ ਨਹੀਂ ਆਂਦੀ। ਮੈਂ ਇੱਕ ਦਿਨ ਆਈ ਸੀ, ਇੱਥੇ ਕੰਮ ਕਰਨ ਆਈ ਸੀ ਪੈਂਪਲੇਟਸ ਵੰਡਣ। ਉਸ ਤੋਂ ਬਾਅਦ ਮੈਂ ਮੇਰਾ ਅੰਦਰੋਂ ਆਵਾਜ਼ ਆਂਦੀ, ਮੈਂ ਹੁਣ ਰੋਜ਼ ਆਂਦੀ ਆ, ਬੁੱਧਵਾਰ ਤੇ ਬੁੱਧਵਾਰ ਹਮੇਸ਼ਾ ਆਂਦੀ ਹੁਣ ਮੈਂ। ਔਰ ਵਾਹਿਗੁਰੂ ਮੈਨੂੰ ਏਦਾਂ ਹੀ ਜੋੜੀ ਰੱਖੀ ਔਰ ਆਪਣੀ ਚੜ੍ਹਦੀ ਕਲਾ 'ਚ ਰੱਖੀ।
ਠੀਕ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਂ ਨਹੀਂ ਜਾਣਾ ਗੁਰਦੁਆਰੇ, ਪਰ ਪਤਾ ਨਹੀਂ ਬਾਬਾ ਜੀ ਆਪੇ ਖਿੱਚ ਕੇ ਲਿਆਂਦੇ ਨੇ ਉਹਨੂੰ।
ਖਿੱਚ ਪੈਂਦੀ ਹੈ ਮਤਲਬ, ਹੈ ਨਾ?
ਹਾਂਜੀ, ਬਹੁਤ ਬਹੁਤ ਖਿੱਚ ਪੈਂਦੀ ਹੈ। ਛੇ ਵਜੇ ਗੁਰਦੁਆਰੇ ਮੈਂ ਵਾਰੀ ਦਾਂਗੀ ਸਾਹਿਬ ਪਾਠ ਦੀ, ਇੱਥੇ ਆ ਕੇ ਸੇਵਾ ਕਰਾਂਗੀ, ਇਹ ਸਕੂਨ ਬੜਾ ਮਿਲਦਾ ਹੈ।
ਠੀਕ ਹੈ।
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਮੈਂ ਇੱਥੇ ਆਈ ਸੀਗੀ ਪਹਿਲੇ ਵਾਰ, ਇੱਥੇ ਮੈਂ ਕੰਮ ਕਰਨ ਆਈ ਸੀ, ਵਾਹਿਗੁਰੂ ਨੇ ਮੈਨੂੰ ਖੁਦ ਹੀ ਜੋੜ ਲਿਆ। ਔਰ ਆਲਮਗੀਰ ਵੀ ਜਾਂਦੀ ਆ ਮੈਂ ਸੇਵਾ ਤੇ, ਔਰ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ। ਮੈਂ ਖੁਦ ਨਹੀਂ ਆਂਦੀ, ਵਾਹਿਗੁਰੂ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਜੁੜੋ।
ਬੁਲਾਉਂਦੇ ਨੇ ਮਤਲਬ, ਹੈ ਨਾ?
ਮੈਂ ਖੁਦ ਨਹੀਂ ਆਂਦੀ। ਮੈਂ ਇੱਕ ਦਿਨ ਆਈ ਸੀ, ਇੱਥੇ ਕੰਮ ਕਰਨ ਆਈ ਸੀ ਪੈਂਪਲੇਟਸ ਵੰਡਣ। ਉਸ ਤੋਂ ਬਾਅਦ ਮੈਂ ਮੇਰਾ ਅੰਦਰੋਂ ਆਵਾਜ਼ ਆਂਦੀ, ਮੈਂ ਹੁਣ ਰੋਜ਼ ਆਂਦੀ ਆ, ਬੁੱਧਵਾਰ ਤੇ ਬੁੱਧਵਾਰ ਹਮੇਸ਼ਾ ਆਂਦੀ ਹੁਣ ਮੈਂ। ਔਰ ਵਾਹਿਗੁਰੂ ਮੈਨੂੰ ਏਦਾਂ ਹੀ ਜੋੜੀ ਰੱਖੀ ਔਰ ਆਪਣੀ ਚੜ੍ਹਦੀ ਕਲਾ 'ਚ ਰੱਖੀ।
ਠੀਕ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।